ਸਰਪੰਚ ਸਾਹਿਬ ਦੇ ਲੱਕ ਫੇਂਡਿਆ, ਮੁੱਕੀ ਮੁੱਕੀ ਫੇਂਡੀ ਸਰਪੰਚ ਸਾਹਿਬ। ਵੇਖੋ ਸਰਪੰਚ ਸਾਹਿਬ ਕੁੱਟੇ ਖਾਣ ਦੇ ਨੇ।
ਇਹ ਵੀ ਤੁਹਾਨੂੰ ਕੰਸੈਪਟ ਜਲਦੀ ਮਿਲੂਗਾ, ਇਹ ਵੀ ਬੜੀ ਘੈਂਟ।
ਇਹ ਬੋਤਲ ਸ਼ਰਾਬ ਦੀ ਤੇ ਕਹਿਣਾ ਕਿ ਕੋਈ ਗੱਲ ਨਹੀਂ।
ਪਰ ਲਾਲਾ ਤੇਲ ਹੁਣ ਲੱਤਾਂ ਨੂੰ ਤੇ
ਬੋਤਲਾਂ ਬਾਤਲਾਂ ਨਹੀਂ ਚੱਲਣਾ ਕੰਮ ਹੁਣ ਅਰਕਾ। ਹੁਣ ਪੇਟੀ ਚੱਲੂਗੀ, ਪੇਟੀ ਚਾਹੀਦੀ ਇੱਕ ਬੰਦੇ ਨੂੰ।
ਹੁਣ ਬੋਤਲਾਂ ਨਹੀਂ ਆ, ਪੇਟੀ ਪੇਟੀ ਚਾਹੀਦੀ ਯਾਰ। ਕੀ ਦੇਖੋ ਕੁੰਦਾ ਨਹੀਂ ਸਰਪੰਚ ਦੇ।
ਕੋਈ ਗੱਲ ਕੋਈ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਫੇਰ ਕਰਤੀ ਵੀਡੀਓ ਬਣਾਉਣ ਦਾ ਸ਼ੂਟ ਸ਼ੁਰੂ।
ਇੱਥੇ ਮੈਂ ਤੂੰ ਕਹਿਣਾ ਇੱਥੇ ਮੇਰੀ ਚੱਪਲਾਂ ਪਈਆਂ ਵਾ, ਤੈਨੂੰ ਮੈਂ ਦਿਖਾਉਣਾ।
ਸ਼ੁਰੂ ਸ਼ੁਰੂ ਡਾਇਰੈਕਟਰ ਸਾਹਿਬ ਲੱਗੇ ਨੇ ਸਾਡੇ।
ਤੇ ਸੁੱਖੇ ਕਾਦੀ ਕਾਦੀ ਵੀਡੀਓ ਬਣਾਉਣ ਲੱਗਿਆ ਅੱਜ ਵਾ?
ਇਹ ਸਰਪੰਚ ਦੇ ਜੁੱਤੀਆਂ ਪਈਆਂ ਵਾਲੀ।
ਹਾਂ, ਸਰਪੰਚ ਸਰਪੰਚ ਦੇ ਆਪਣੇ ਦੇ ਜੁੱਤੀਆਂ ਪਈਆਂ, ਖੜਪੰਚ ਦੇ ਵੀ ਨਾਲ ਹੀ ਪੈਣੀਆਂ, ਆਪਣੇ ਖੜਪੰਚ ਦੇ ਵੀ ਨਾਲ ਹੀ ਪੈਣਗੀਆਂ।
ਹਾਂਜੀ, ਡਾਇਰੈਕਟਰ ਸਾਹਿਬ ਲੱਗੇ ਨੇ ਸਾਡੇ, ਸਰਪੰਚ ਦੇ ਵੀ ਨਾਲ ਹੀ
ਅੱਜ ਆਪਾਂ ਫੇਰ ਸ਼ੁਰੂ ਕਰਤਾ ਵਾ ਨਵਾਂ ਵਲੋਗ।
ਪੂਰੀਆਂ ਪੂਰੀਆਂ।
ਮੈਂ ਚੱਪਲਾਂ ਇਹ ਉੱਚੀਆਂ ਨੇ ਤੂੰ ਛੋਟੇ
ਹਾਂਜੀ ਹਾਂਜੀ, ਤੁਹਾਨੂੰ ਪੂਰਾ ਮਿਲੂਗਾ ਵੀ, ਕਰਿਓ ਚੈੱਕ।
ਹਾਂਜੀ, ਹੋਰ ਸੁੱਖੇ
ਬਸ ਵਧੀਆ ਭਾਈ, ਠੀਕ ਠਾਕ, ਤੁਸੀਂ ਸੁਣਾਓ?
ਸੋਚਣ ਦੇ ਵੀਰ ਹੁਣੀ ਕਨਸੈਪਟ
ਕਨਸੈਪਟ ਬਣ ਡਿਆ ਵਾ
ਆ। ਮੇਰੇ ਕਹਿਣ ਦਾ ਮਤਲਬ ਆ ਤੇਰੇ ਤੇ ਬਾਅਦ ਜੂ ਮਾਰੂੰਗਾ, ਪਹਿਲਾਂ ਤੂੰ ਇਦਾਂ ਕਹਿਣਾ ਕਿ ਇੱਥੇ ਮੇਰੇ ਛਿੱਤਰ ਪਏ ਤੇ ਇਹਨੇ ਕਹਿਣਾ ਕਿ
ਪੂਰਾ ਐ, ਵੇਖਿਓ ਤੁਸੀਂ ਹਾਸਾ
ਮਾਹੌਲ ਪੂਰਾ ਵੇਵੀ ਹੋਣ ਡਿਆ ਅੱਜ ਆਪਣਾ।
ਆ ਸੁਣ ਲਾ ਤੂੰ ਵੀ, ਇਹਨੇ ਇਦਾਂ ਕਹਿਣਾ ਕਿ
ਯਾ ਯਾ ਯਾ
ਇਹੋ ਜਿਹੇ ਕੰਮ ਨਾ ਕਰਿਓ। ਬਸ ਇੱਥੇ ਤੱਕ ਬਣਾਉਣਾ, ਬਾਅਦ ਫੇਰ ਸ਼ੂਟ ਕਰਦੇ ਆ।
ਸਰਪੰਚ ਸਾਹਿਬ ਇਹੋ ਜਿਹੇ। ਹੈਲੋ ਗਾਇਸ, ਵੀਡੀਓ
ਤੂੰ ਥੋੜਾ ਪਰਾਂ ਉਹ ਪਹਿਲਾਂ
ਮਾਈਕ ਮੂਈਕ ਸਾਰੇ ਕੁਝ ਲਾਇਆ ਨਹੀਂ ਆ,
ਬਣਦੀ ਹੈ। ਆ ਵੇਖੋ ਡਾਇਰੈਕਟਰ ਸਾਹਿਬ ਸਾਡੇ, ਆ ਵੇਖੋ ਮਾਈਕ ਲਾਇਆ ਨਹੀਂ ਇਹਨਾਂ ਨੇ
ਮਾਈਕ ਤੇ ਭੈਣ ਦੇ ਯਾਰ ਲਾਏ।
ਮਾਈਕ ਲਾਇਆ ਨਹੀਂ ਮੈਂ।
ਤੇ ਵੀਡੀਓ ਬਣਾਉਣ ਲਈ ਤਿਆਰ ਹੋ ਗਏ ਨੇ।
ਸਾਡਾ ਡਾਇਰੈਕਟਰ ਹੀ ਸਾਲਾ ਮਾੜਾ ਵਾ, ਸਾਡਾ ਡਾਇਰੈਕਟਰ ਮਾੜਾ ਵਾ, ਸਾਡਾ
ਸਰਪੰਚ ਵੀ ਹੈਗੇ, ਸਰਪੰਚ ਸਾਹਿਬ ਸਾਡੇ ਹੈਗੇ ਨੇ।
ਸਰਪੰਚ ਸਾਹਿਬ
ਡਾਇਰੈਕਟਰ ਮਾੜਾ ਸਾਡਾ, ਡਾਇਰੈਕਟਰ ਹੀ ਬਹੁਤ ਜ਼ਿਆਦਾ ਮਾੜਾ ਵਾ।
ਡਾਇਰੈਕਟਰ ਮਾੜਾ ਵਾ, ਸਾਡਾ ਕੋਈ ਕਸੂਰ ਨਹੀਂ ਹੈ।
ਡਾਇਰੈਕਟਰ ਸਾਹਿਬ ਮਾਈਕ ਹੀ ਹੁਣ ਲਾਉਂਦੇ, ਵੇਖੋ ਆ, ਵੇਖੋ ਵੇਖੋ ਡਾਇਰੈਕਟਰ ਸਾਹਿਬ ਵੱਲ ਮਾਈਕ ਹੀ ਹੁਣ ਲਾਉਂਦੇ ਨੇ, ਬਹੁਤੇ ਹੀ ਜ਼ਿਆਦਾ, ਬਹੁਤੇ ਹੀ ਹਾਸੇ ਵਾਲੀਆਂ ਕਲੋਲਾਂ ਕਰਾਉਂਦੇ ਨੇ ਪੂਰੀਆਂ।
ਜ਼ਿਆਦਾ ਮੰਦਾ ਹਾਲ ਆ, ਜ਼ਿਆਦਾ ਮੰਦਾ ਹਾਲ ਆ। ਇਹ ਆਪਣਾ ਪੂਰੇ ਚੜ੍ਹਦੀ ਕਲਾ ਵਾਲਾ ਕੰਮ ਹੋ ਗਿਆ। ਓਕੇ
ਮੈਂ ਵੇਖੋ ਮਾਈਕ ਲੱਗਣ ਲੱਗੇ ਨੇ, ਉਹ ਵੇਖੋ ਲੱਗ ਗਏ ਮਾਈਕ, ਸਰਪੰਚ ਦੇ ਵੀ ਲੱਗ ਗਿਆ ਏ, ਛੋਟੇ ਵੀਰ ਦੇ ਵੀ ਲੱਗ ਗਿਆ ਏ।
ਇਹ ਮਾਈਕ ਮੂਈਕ ਵੀਡੀਓ ਕਰਨ ਲੱਗੇ ਆ ਤਿਆਰ।
ਵੀਡੀਓ ਤਿਆਰ ਹੋਣ ਲੱਗੀ ਐ,
ਤੁਸੀਂ ਪਿਆਰ ਦਿਓ ਵੀਡੀਓ ਨੂੰ, ਵੀਡੀਓ ਨੂੰ ਤੁਸੀਂ ਪਿਆਰ ਦੇਣਾ ਹੁਣ।
ਬਹੁਤ ਜ਼ਿਆਦਾ ਪਿਆਰ ਦੇਣਾ ਵਾ। ਤੁਹਾਡੇ ਡਾਇਰੈਕਟਰ ਸਾਹਿਬ ਵੀ ਲੱਗੇ ਨੇ ਫੋਨ ਟੈਂਚ ਕਰ।
ਸਾਡੇ ਸਰਪੰਚ ਸਾਹਿਬ, ਸਾਡੇ ਸਰਪੰਚ ਸਾਹਿਬ ਮਾਂ ਹੀ ਨਿਕਲਦੇ ਅੰਦਰੋਂ।
ਸਰਪੰਚ ਸਾਹਿਬ ਵੇਖੋ ਪੂਰਾ ਪੂਰਾ ਹੀ ਸਰਪੰਚ ਨੂੰ ਆਉਣ ਡਿਆ।
ਕਾਦੇ ਤਾਂ ਸਰਪੰਚ ਸਾਹਿਬ ਦਾ ਤਾਂ ਸਰਪੰਚ ਸਾਹਿਬ ਸਿੱਧਾ ਖਲੋਏ ਬੜਾ ਬੜਿਆ ਨਹੀਂ ਕਿਹਦੇ ਸਰਪੰਚ ਸਾਹਿਬ ਬਾਹਰ ਆਉਂਦੇ ਆ ਤੇ ਸਰਪੰਚ ਸਾਹਿਬ ਕੀ ਕਰਨਾ ਵਿਚਾਰੇ।
ਓ ਸਰਪੰਚ ਵੇਖੋ, ਸਰਪੰਚ ਸਾਹਿਬ ਦੇ ਵਿੱਚ ਜਵਾਨ ਹੀ ਬੜੇ ਆ, ਕੀ ਕਰੀਏ ਸਾਡੇ ਸਰਪੰਚ ਸਾਹਿਬ ਤੇ।
ਆ ਬਾਹਰ
ਸਰਪੰਚ ਸਾਹਿਬ ਨੇ ਹਜੇ ਤੱਕ ਸੜਕਾਂ ਨਹੀਂ ਬਣਾਈਆਂ, ਵੇਖੋ ਪਾਣੀ ਤਾਂ ਉਦਾਂ ਹੀ ਆ,
ਇਹ ਤੇ ਚਿੱਕੜ ਸਾਡੇ ਸਾਲਾ ਹੀ ਕਿੱਥੇ
ਚਿੱਕੜ ਤੇ ਉਦਾਂ ਹੀ ਆ ਸਾਡੇ।
ਸਰਪੰਚ ਸਾਹਿਬ ਕਰੋ ਕੁਝ, ਕਰੋ ਕੋਈ ਹੱਲ।
ਕਰੋ ਕੋਈ ਹਾਲ ਸਰਪੰਚ ਸਾਹਿਬ ਸਾਡਾ ਕੋਈ।
ਚੱਲ ਕਰ ਇਹ ਇਹ ਮੁੱਕ ਲੈਂਦੇ ਆ ਜੀ।
ਇੱਕ ਦੋ ਤਿੰਨ। ਮੇਰੇ ਕਹਿਣ ਦਾ ਮਤਲਬ ਸੀ ਇੱਥੇ ਜੋ ਮੇਰੀਆਂ ਜੁੱਤੀਆਂ ਪਈਆਂ ਸੀ। ਠੀਕ ਆ ਬਈ।
ਆ ਭਾਜੀ ਸਾਡੇ ਬੋਲੀ ਨਹੀਂ, ਗੂੰਗੇ ਹੋ ਗਏ ਤੇ ਕੀ ਗੱਲ ਤੁਹਾਨੂੰ,
ਉਹ ਨਹੀਂ, ਅਜੇ ਨਹੀਂ
ਉਹ ਮਾਮਾ ਕਰੈਕਟਰ ਹੀ ਉਹਦਾ,
ਕੀ ਗੱਲ ਆ
ਬੋਲਣਾ,
ਮੈਂ ਕੀ ਬੋਲਾਂ।
ਯਾਰ?
ਅਜੇ ਨਹੀਂ ਅਗਲਾ ਕਰੈਕਟਰ
ਤੁਸੀਂ ਏਦਾਂ ਹੜਾ ਹੁੰਦਾ ਵਾ, ਤੁਹਾਨੂੰ ਬੋਲਣਾ ਚਾਹੀਦਾ ਵਾ ਕਿ ਹੋਰ ਇੱਕੋ ਹੀ ਬੋਲ ਕੇ ਸਰਪੰਚ ਥੱਕ ਗਿਆ ਵਾ। ਸਰਪੰਚ ਨੇ ਜੁੱਤੀਆਂ ਖਾ ਲੀਆਂ ਨੇ ਪਹਿਲਾਂ ਪਹਿਲਾਂ ਹੀ ਛਿੱਤਰ ਕਰਦੇ ਹੀ, ਮੁੜ ਕੇ ਜੁੱਤੀਆਂ।
ਹੁਣ ਮੈਂ ਹੁਣ ਅੱਗੇ ਪਤਾ ਕਹਿਣਾ, ਤੂੰ ਕਹਿਣਾ ਸਰਪੰਚ ਸਾਹਿਬ ਚਲੋ ਕੋਈ ਗੱਲ ਨਹੀਂ, ਕੋਈ ਲੋੜਵੰਦ ਲੈ ਗਿਆ ਹੋਊਗਾ, ਤੁਹਾਨੂੰ ਜੁੱਤੀਆਂ ਦਾ ਘਾਟਾ ਆ ਤੇ ਤੁਹਾਡੇ ਵਰਗੇ ਸਰਪੰਚ ਬੰਦੇ ਨੂੰ ਜੁੱਤੀਆਂ ਦਾ ਘਾਟਾ ਆ।
ਆ ਗਿਆ ਆ ਗਿਆ ਵੀਰ ਦੀ ਵਾੜੀ ਵੀ ਆ ਗਈ ਤੇ। ਹਾਂਜੀ ਹਾਂਜੀ, ਸਾਡੇ ਡਾਇਰੈਕਟਰ ਸਾਹਿਬ ਸਮਝਾਉਣ ਦੇ ਨੇ ਪੂਰਾ ਸਕ੍ਰਿਪਟ ਪੂਰੀ ਸਮਝਾਉਣ ਦੇ ਸਾਡੇ ਡਾਇਰੈਕਟਰ ਸਾਹਿਬ।
ਕੱਲੇ ਨੇ, ਹਾਂ ਕੱਲੇ ਨੇ। ਫੇਰ ਉੱਥੇ ਉੱਥੇ ਜਾ ਕੇ ਦੋਵੇਂ ਉਹ ਉਹ ਬਸ ਇੰਨਾ ਬੋਲ ਕੇ ਤੇ ਬਾਅਦ ਪਿੱਛੇ ਨੂੰ ਕੈਮਰਾ ਕਰੋ।
ਉਹ ਸਰਪੰਚ ਦੀ ਦੇਖੋ, ਸਰਪੰਚ ਸਾਹਿਬ ਟੈਂ ਟੈਂ।
ਇੱਕ ਵਾਰੀ ਬੋਲੀ ਨਾ ਪਿੱਛੇ ਨੂੰ ਖੜਿਆ ਸੀ ਕਿ ਉਧਰੋਂ ਇਹਦੇ ਵੱਲ ਲੈ ਗਏ।
ਚੱਲ ਕੋਈ ਨੀ, ਥੋੜਾ ਬਹੁਤਾ ਆਪਾਂ ਚੇਂਜ ਕਰ ਲੈਣਾ।
ਵੇਖੋ ਵੇਖੋ ਗਾਇਸ, ਸਾਡੇ ਡਾਇਰੈਕਟਰ ਸਾਹਿਬ ਸਾਰੇ
ਪਿੱਛੇ ਮਾੜਾ
ਹੁਣ ਮੈਂ ਕਹਾਂ ਤੁਹਾਡੇ ਦੇ ਸਰਪੰਚਾਂ ਨੇ ਜੁੱਤੀਆਂ ਦਾ ਘਾਟਾ।
ਲੱਗੇ ਨੇ।
ਸਰਪੰਚ ਸਾਹਿਬ, ਉਹ ਗਰੀਬ ਬੰਦਾ ਲੈ ਗਿਆ ਹੋਊਗਾ।
ਵੇਖੋ ਜੀ ਵੇਖੋ, ਇਹਨਾਂ ਨੂੰ ਕੁਛ ਨਾ ਕੁਛ ਚੇਤਾ ਭੁੱਲ ਜਾਂਦਾ।
ਲੈ ਗਿਆ ਹੋਊਗਾ ਯਾਰ, ਉਹ ਚੱਲਿਆ ਰਹਿਣ ਦੇਗਾ ਯਾਰ।
ਸਾਡੇ ਡਾਇਰੈਕਟਰ ਸਾਹਿਬ ਬਹੁਤ ਮਾੜੇ ਆ, ਡਾਇਰੈਕਟਰ ਸਾਹਿਬ ਬਹੁਤ ਮਾੜੇ, ਕੁਛ ਨਾ ਕੁਛ ਚੇਤਾ ਭੁੱਲ ਹੀ ਜਾਂਦਾ ਇਹਨਾਂ ਨੂੰ।
ਉਹ ਚੇਤਾ ਥੋੜਾ ਭੁੱਲਿਆ ਵਾ, ਸਮਾਨ ਪਰਾਂ ਕਰਨਾ।
ਆਹ ਸਾਡੀ ਬੰਬੀ ਆ, ਇਹ ਬੰਬੀ ਤੇ ਲੱਗੇ ਨੇ ਦੂਓ ਦੂ ਵੀਡੀਓ ਬਣਾਉਣ।
ਚੱਲ ਇਹਦੇ ਲੈ ਐਨ ਬਿਲਕੁਲ ਬਰਾਬਰ ਇਹਦੇ ਪਿੱਛੋਂ ਲੈ ਥੋੜਾ, ਇਹਦੇ ਪਿੱਛੋਂ ਲੈ ਕੇ ਆਉਣਾ ਇਹਦਾ ਖਲੋਤਾ ਨਹੀਂ ਸਿੱਧੂ। ਚਲੋ ਸਰਪੰਚ ਸਾਹਿਬ, ਕੋਈ ਗੱਲ ਨਹੀਂ, ਲੈ ਗਿਆ ਉਹ ਕੋਈ ਲੋੜਵੰਦ, ਤੁਹਾਨੂੰ ਜੁੱਤੀਆਂ ਦਾ ਤੁਹਾਡੇ ਵਰਗੇ ਬੰਦਿਆਂ ਨੂੰ ਘਾਟਾ ਵਾ ਕੋਈ?
ਸਰਪੰਚ ਸਾਹਿਬ ਤੇ ਸਰਪੰਚ ਸਾਹਿਬ ਤੁਹਾਡੇ ਵਰਗੇ ਬੰਦਿਆਂ ਨੂੰ ਜੁੱਤੀਆਂ ਦਾ ਘਾਟਾ।
ਪਹਿਲਾਂ ਤਾਂ ਕਿਹਾ ਮੈਂ ਸਰਪੰਚ ਸਾਹਿਬ ਕੋਈ ਗੱਲ ਨਹੀਂ, ਕੋਈ ਲੋੜਵੰਦ ਬੰਦਾ ਲੈ ਕੇ ਆਊ।
ਸਰਪੰਚ ਸਾਹਿਬ ਹੀ ਬੋਲਿਆ ਵਾ ਯਾਰ। ਡਾਇਰੈਕਟਰ ਸਾਹਿਬ ਤੁਹਾਨੂੰ ਸਮਝ ਨੀ ਲੱਗਣ ਦੀ ਇੱਕ ਤੇ ਤੁਹਾਨੂੰ
ਚੁੱਪ ਹੋ ਗੱਲ, ਚੁੱਪ ਕਰੋ। ਲੋੜਵੰਦ ਤੁਹਾਨੂੰ ਜੁੱਤੀਆਂ ਦਾ ਤੁਹਾਡੇ ਵਰਗੇ ਬੰਦਿਆਂ
ਫਿੱਕਾ ਜਿਹਾ ਕਰ ਦੇਣਾ ਜੀ,
ਡਾਇਰੈਕਟਰ ਸਾਹਿਬ ਸਮਝਾਉਣ ਦੇ ਕਿੱਦਾਂ ਕਰਨਾ ਤੇ ਸਰਪੰਚ ਸਾਹਿਬ ਕਿੱਦਾਂ ਕਰਨਾ।
ਕਾਲਿਆ ਜਿਹਾ ਕਰ ਦੇਣਾ।
ਓ ਸਰਪੰਚ ਸਾਹਿਬ,
ਪਹਿਲਾਂ ਇਕੱਲੇ ਦਾ ਹੀ ਆ। ਆਹ ਕੋਈ ਨਹੀਂ, ਕਰ ਦੂੰ ਕਰ ਦੂੰ।
ਇਹ ਇਹਦੇ ਵਾਲੀ ਵੇਖ ਤੇ ਐਂ ਕਰ, ਐ ਐ ਕਰਨਾ ਬਸ।
ਸਰਪੰਚ ਸਾਹਿਬ ਦੇ ਲੱਕ ਫੇਂਡਿਆ, ਮੁੱਕੀ ਮੁੱਕੀ ਫੇਂਡੀ ਸਰਪੰਚ ਸਾਹਿਬ। ਵੇਖੋ ਸਰਪੰਚ ਸਾਹਿਬ ਕੁੱਤੇ ਖਾਣ ਦੇ ਨੇ।
ਇਹ ਵੀ ਤੁਹਾਨੂੰ ਕੋਈ ਸੈੱਟ ਜਲਦੀ ਮਿਲੂਗਾ, ਇਹ ਬੜੀ ਘੈਂਟ
ਰਾਹ ਰੂਹ ਬਣਾਉਂਦਾ ਨਹੀਂ ਆ।
ਰਾਹ ਮਾਮਾ ਬਣਾਉਂਦਾ ਨੀ ਤੂੰ, ਸਾਰੀਆਂ ਗਰੰਟਾਂ ਖਾ ਗਿਆ।
ਖਾ ਸਾਰੀਆਂ ਸਾਰੀਆਂ ਖਾ ਖਾ ਗਿਆ ਤੁਹਾਡੀਆਂ।
ਇਦਾਂ ਹੀ ਖਾਈ ਦੀਆਂ।
ਹੈਂ?
ਇਹ ਸਰਪੰਚ ਵੀ ਗਰਾਂਟਾਂ ਖਾਣ ਨਹੀਂ ਹੁੰਦੇ ਆ।
ਹੈਂ, ਇਹ ਸਰਪੰਚ ਗਰਾਂਟਾਂ ਖਾਣ ਨੂੰ ਹੁੰਦੇ ਆ।
ਸਰਪੰਚ ਵੀ ਗਰਾਂਟਾਂ ਖਾਣ ਨਹੀਂ ਹੁੰਦੇ ਆ।
ਗਰਾਂਟਾਂ ਸਾਰੀਆਂ ਖਾ ਗਿਆ ਤੂੰ।
ਆਹ ਡੱਬਾ ਪਾ। ਸਾਡਾ ਚਾਚਾ ਚੱਲ ਚੱਲਾ, ਬੜਾ ਦੁਖੀ ਆ, ਸੜਕ ਕੋਈ ਬਣਾਈ ਨਹੀਂ ਆ, ਰਾਹ ਚਿੱਕੜ ਵਾ, ਕੀ ਕਰੀਏ ਹੁਣ?
ਸਾਰੇ ਗਰਾਂਟਾਂ ਖਾ ਗਿਆ ਤੇ ਬੰਦੇ ਨੂੰ ਆਖਿਆ ਵੀ ਲਾ ਲਾ ਗਾਂਹ ਤੋਂ ਵੋਟ ਸਹਾਇਤਾ ਤਰੀਕੇ ਨਾਲ ਪਾਉਣੀ ਆਪਾਂ, ਇਹ ਸਹਾਇਤਾ ਲਾ ਲਈ।
ਨਾਲ ਗੱਲਬਾਤ ਕਰੋ। ਆਪਣਾ ਹਿਸਾਬ ਲਾ ਲਾ ਹੁਣ।
ਹਾਂ, ਮੁੜ ਕੇ ਨਾ
ਕੋਈ
ਦੇ ਕੇ ਬੋਤਲ
ਆਖੀ।
ਨਾ।
ਸ਼ਰਾਬ ਦੀ ਤੇ ਕਹਿਣਾ ਕਿ ਕੋਈ ਗੱਲ ਨਹੀਂ,
ਲਾ ਲਾ ਤੇਲ ਹੁਣ ਲੱਤਾਂ ਨੂੰ ਤੇ।
ਬੋਤਲਾਂ ਬਾਤਲਾਂ ਨੀ ਚੱਲਣਾ ਕੰਮ ਹੁਣ ਅਰਕਾ।
ਹੁਣ ਬੋਤਲਾਂ ਨਹੀਂ ਆ, ਪੇਟੀ ਪੇਟੀ ਚਾਹੀਦੀ ਯਾਰ।
ਪੇਟੀ ਚੱਲੂਗੀ, ਪੇਟੀ ਚਾਹੀਦੀ ਇੱਕ ਬੰਦੇ ਨੂੰ।
ਕੀ ਦੇਖੋ ਕੁੰਦਾ ਨਹੀਂ ਸਰਪੰਚ ਦੇ।
ਕੋਈ ਗੱਲ ਕੋਈ।
ਜੀ ਹੋ ਗਈ ਆ ਸਮਾਪਤੀ ਸਰਪੰਚ ਸਾਹਿਬ।
ਹਾਂਜੀ, ਅੱਜ ਦੀ ਸਮਾਪਤੀ ਵੀਡੀਓ ਬਣ ਚੁੱਕੀ ਹੈ, ਸਰਪੰਚ ਦੀ ਵੀਡੀਓ ਬਣ ਚੁੱਕੀ ਹੈ, ਕੁੱਤੇ ਵਾਲੀ ਵੀਡੀਓ ਬਣ ਚੁੱਕੀ ਹੈ। ਬਹੁਤ ਵਧੀਆ ਹਾਸਾ ਤੁਹਾਨੂੰ ਪੂਰਾ ਆਊਗਾ।
ਅੱਜ ਆਪਾਂ ਤਿੰਨ ਚਾਰ ਵੀਡੀਓ ਕੱਢਤੀਆਂ ਵਾ ਤੇ ਅੱਜ ਦਾ ਅਸੀਂ ਕਰ ਲੱਗੇ ਹੁਣ ਵਲੋਗ ਖਤਮ ਤੇ ਸਤਿ ਸ੍ਰੀ ਅਕਾਲ ਜੀ, ਬਾਏ ਬਾਏ ਕਰ ਦੋ ਸਾਰੇ।
ਡਾਇਰੈਕਟਰ ਸਾਹਿਬ ਬੜੇ ਫਨ ਕੀਤੇ ਨੇ। ਹਾਂਜੀ, ਸਾਰੇ ਜਾਣੇ ਸਬਸਕ੍ਰਾਈਬ ਕਰਿਓ।
ਬਾਏ ਬਾਏ ਜੀ।
ਬਾਏ, ਸਵੇਰੇ ਫੇਰ ਆਵਾਂਗੇ ਤੁਹਾਡੇ ਕੋਲ ਜੀ।
ਹਾਂਜੀ।
ਬਾਏ।